ਇਹਨਾਂ ਦਾ ਤਾਂ ਉਹ ਕੰਮ ਆ, ਉੱਪਰ ਬੈਠੇ ਵੀ ਰੋਣਾ ਇਹਨਾਂ ਨੇ, ਥੱਲੇ ਪਏ ਵੀ ਰੋਣਾ ਵਾ। ਪੰਜਾਬ ਦੇ ਲੋਕ ਬਹੁਤ ਸੂਝਵਾਨ ਨੇ। ਇਹਨਾਂ ਨੂੰ ਆ ਜ਼ਿਲ੍ਹਾ ਪ੍ਰੀਸ਼ਦ ਤੇ ਆਏ ਦੇ ਵਿੱਚ ਇਹ ਤਾਂ ਹਰ ਗੱਲ ਦੇ ਵਿੱਚ ਕਹਿੰਦੇ ਸੀ ਸਾਡੇ ਕਾਗਜ਼ ਨਹੀਂ ਭਰਨ ਦਿੱਤੇ ਜਾਂਦੇ। ਹੁਣ ਡਾਇਨਾਸੌਰ ਕਿੱਥੋਂ ਆ ਗਿਆ? ਇਹਨਾਂ ਦੇ ਆਪਣੇ ਕਾਗਜ਼ਾਂ ਦੇ ਨਾਲ ਹੀ ਡਾਇਨਾਸੌਰ ਆ ਗਿਆ। ਅਕਾਲੀਆਂ ਦੇ ਪੱਲੇ ਨਾ ਕੋਈ ਪਹਿਲਾਂ ਵਾ, ਇਹਨਾਂ ਨੇ ਬਹੁਤ ਪੰਜਾਬ ਦਾ ਨੁਕਸਾਨ ਕੀਤਾ। ਹੁਣ ਪੰਜਾਬ ਦੇ ਲੋਕਾਂ ਨੂੰ ਪਤਾ ਵੀ ਇਹ ਉਹ ਡਾਇਨਾਸੌਰ ਆ ਜਿਨ੍ਹਾਂ ਨੇ ਪਹਿਲਾਂ ਪੰਜਾਬ ਨੂੰ ਦਸ ਸਾਲ ਲੁੱਟਿਆ ਤੇ ਕੁੱਟਿਆ ਵਾ। ਇਹਦੇ ਇਹਨਾਂ ਨੂੰ ਨਹੀਂ ਇੱਥੇ ਆਉਣ ਦਿੰਦੇ ਸਤਾਈ ਦੇ ਵਿੱਚ, ਹੋਰ ਪਤਾ ਨਹੀਂ ਕਿਹਦਾ।
Jan Hetaishi, टीआरपी नहीं भरोसा आपका।
ਚੋਣਾਂ ਦੇ ਨਤੀਜੇ ਆਉਣ ਤੋਂ ਬਾਅਦ ਅਕਾਲੀ ਦਲ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਐਕਟਿਵ ਚੱਲ ਰਿਹਾ ਹੈ ਤੇ ਕਹਿ ਰਹੇ ਨੇ ਵੀ ਡਾਇਨਾਸੌਰ ਦੀ ਗੱਲ ਕਰਦੇ ਸੀ ਆਮ ਆਦਮੀ ਪਾਰਟੀ ਵਾਲੇ, ਤੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਕਹਿਣਾ ਚਾਹੁੰਦੇ ਨੇ ਡਾਇਨਾਸੌਰ ਵੀ ਆ ਰਹੇ ਨੇ ਤੇ ਅਕਾਲੀ ਦਲ ਵੀ ਵਾਪਸ ਆ ਰਿਹਾ। ਮੇਰੇ ਨਾਲ ਪੱਪੀ ਜੀ ਮੌਜੂਦ ਨੇ। ਪੱਪੀ ਜੀ, ਕਿਸ ਤਰ੍ਹਾਂ ਦੇਖਦੇ ਹੋ ਵੀ ਇਸ ਸਮੇਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਲਹਿਰ ਜੀ ਚਲਾਈ ਹੈ, ਕਹਿੰਦੇ ਡਾਇਨਾਸੌਰ ਆ ਗਏ, ਅਕਾਲੀ ਦਲ ਵੀ ਆ ਰਿਹਾ?
ਦੇਖੋ, ਇਹਨਾਂ ਦਾ ਤਾਂ ਉਹ ਕੰਮ ਆ, ਉੱਪਰ ਬੈਠੇ ਵੀ ਰੋਣਾ ਇਹਨਾਂ ਨੇ, ਥੱਲੇ ਪਏ ਵੀ ਰੋਣਾ ਵਾ। ਅਕਾਲੀ ਦਲ ਮੈਂ ਜਿਵੇਂ ਕਹਿ ਰਹੇ ਆ ਨਾ ਵੀ ਡਾਇਨਾਸੌਰ ਆ ਗਿਆ, ਇਹਦਾ ਇਲਾਜ ਵੀ ਸਰਦਾਰ ਭਗਵੰਤ ਸਿੰਘ ਮਾਨ ਨੇ ਡਾਇਨਾਸੌਰ ਦਾ ਪਹਿਲਾਂ ਵੀ ਰੱਖਿਆ ਤੇ ਦੋ ਹਜ਼ਾਰ ਸਤਾਈ ਲਈ ਵੀ ਰੱਖਿਆ। ਪੰਜਾਬ ਦੇ ਲੋਕ ਬਹੁਤ ਸੂਝਵਾਨ ਨੇ। ਇਹਨਾਂ ਨੂੰ ਆ ਜ਼ਿਲ੍ਹਾ ਪ੍ਰੀਸ਼ਦ ਤੇ ਆਏ ਦੇ ਵਿੱਚ ਇਹ ਤਾਂ ਹਰ ਗੱਲ ਦੇ ਵਿੱਚ ਕਹਿੰਦੇ ਸੀ ਸਾਡੇ ਕਾਗਜ਼ ਨਹੀਂ ਭਰਨ ਦਿੱਤੇ ਜਾਂਦੇ। ਹੁਣ ਡਾਇਨਾਸੌਰ ਕਿੱਥੋਂ ਆ ਗਿਆ? ਇਹਨਾਂ ਦੇ ਆਪਣੇ ਕਾਗਜ਼ਾਂ ਦੇ ਨਾਲ ਹੀ ਡਾਇਨਾਸੌਰ ਆ ਗਿਆ। ਇਹ ਲੋਕਤੰਤਰ ਆ, ਲੋਕਤੰਤਰ ਦੇ ਅੰਦਰ ਲੋਕਾਂ ਦੀ ਆਵਾਜ਼ ਜਿਹੜੀ ਆ ਇਹ ਸਭ ਨਾਲੋਂ ਪਹਿਲਾਂ ਅਹਿਮੀਅਤ ਰੱਖਦੀ ਆ। ਅਕਾਲੀਆਂ ਦੇ ਪੱਲੇ ਨਾ ਕੋਈ ਪਹਿਲਾਂ ਵਾ, ਇਹਨਾਂ ਨੇ ਬਹੁਤ ਪੰਜਾਬ ਦਾ ਨੁਕਸਾਨ ਕੀਤਾ। ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਹਨਾਂ ਨੂੰ ਇਸ ਗੱਲ ਦਾ ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਨੇ ਜਵਾਬ ਦੇਣਾ।
ਨਹੀਂ, ਹੁਣ ਡਾਇਨਾਸੌਰ ਤੇ ਅਕਾਲੀਆਂ ਦੀ ਗੱਲ ਚੱਲ ਰਹੀ ਹੈ, ਡਾਇਨਾਸੌਰ ਆ ਸਕਦੇ ਨੇ, ਅਕਾਲੀ ਆ ਸਕਦੇ, ਇਹ ਦੱਸੋ।
ਦੇਖੋ ਦੇਖੋ ਇਹਨਾਂ ਨੇ ਪਹਿਲਾਂ ਵੀ ਡਾਇਨਾਸੌਰ ਬਣ ਕੇ ਹੀ ਖਾਧਾ ਵਾ ਪੰਜਾਬ ਨੂੰ। ਹੁਣ ਪੰਜਾਬ ਦੇ ਲੋਕਾਂ ਨੂੰ ਪਤਾ ਵੀ ਇਹ ਉਹ ਡਾਇਨਾਸੌਰ ਆ ਜਿਨ੍ਹਾਂ ਨੇ ਪਹਿਲਾਂ ਪੰਜਾਬ ਨੂੰ ਦਸ ਸਾਲ ਲੁੱਟਿਆ ਤੇ ਕੁੱਟਿਆ ਵਾ। ਇਹਦੇ ਇਹਨਾਂ ਨੂੰ ਨਹੀਂ ਇੱਥੇ ਆਉਣ ਦਿੰਦੇ ਸਤਾਈ ਦੇ ਵਿੱਚ, ਹੋਰ ਪਤਾ ਨਹੀਂ ਕਿਹਦਾ ਕਿਸੇ ਨੇ।
ਇਹ ਲਾਸਟ ਈਅਰ ਰਹਿ ਗਿਆ ਵਾ ਸਤਾਈ ਦਾ, ਕੰਮ ਤੇ ਕੰਪਲੇਂਟ ਦਾ ਸਾਲ ਹੈ, ਹੁਣ ਕਿਸ ਤਰੀਕੇ ਦੇ ਨਾਲ ਅਗਲੇ ਕੰਮਾਂ ਦੀ ਜਿਹੜੀ ਲੜੀ ਬੰਨੋਗੇ?
ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਦੋ ਹਜ਼ਾਰ ਬਾਈ ਦੇ ਵਿੱਚ ਇਹ ਪਹਿਲੀ ਸਰਕਾਰ ਆ ਤੇ ਪਹਿਲਾ ਮੁੱਖ ਮੰਤਰੀ ਆ ਜਿਹਨੇ ਜੋ ਪੰਜਾਬ ਦੇ ਲੋਕਾਂ ਨੂੰ ਕਿਹਾ ਉਹ ਕਰਕੇ ਦਿਖਾਇਆ। ਇੱਕ ਇੱਕ ਵਾਅਦਾ ਮੈਂ ਤੁਹਾਨੂੰ, ਮੈਂ ਹਲਕਾ ਸੈਂਟਰ ਦਾ ਸੇਵਾਦਾਰ ਹਾਂ, ਜਿਹੜਾ ਹਲਕਾ ਸੈਂਟਰ ਦੇ ਲੋਕਾਂ ਨਾਲ ਮੈਂ ਵਾਅਦਾ ਕੀਤਾ ਸੀ ਦੋ ਹਜ਼ਾਰ ਬਾਈ 'ਚ, ਸਤਾਈ ਦੇ ਵਿੱਚ ਉਹਨਾਂ ਕੋਲ ਜਾ ਕੇ ਵੋਟਾਂ ਤਾਂ ਮੰਗੂਗਾ, ਮੈਂ ਤੁਹਾਡੇ ਰਾਹੀਂ ਕਹਿ ਰਿਹਾ, ਜੇ ਬਾਈ ਵਾਲਾ ਇੱਕ ਇੱਕ ਵਾਅਦਾ ਪੂਰਾ ਕੀਤਾ ਹੋਊਗਾ।
ਜੀ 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 ਹੂੰ
ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਕਹਿਣਾ ਵਾ ਬਈ ਵਾਅਦਾ ਉਹ ਕਰਿਓ ਜਿਹੜਾ ਪੂਰਾ ਕਰਨਾ। ਇਹ ਡਾਇਨਾਸੌਰ ਵਾਲੇ ਵਾਅਦੇ ਨਹੀਂ ਹੈਗੇ, ਨਾ ਕਾਂਗਰਸ ਵਾਲੇ ਵਾਅਦੇ ਆ, ਇਹ ਆਮ ਆਦਮੀ ਤੇ ਆਮ ਲੋਕਾਂ ਦੇ ਵਾਅਦੇ ਆ, ਪੂਰੇ ਕਰਨੇ ਆ ਆਮ ਲੋਕਾਂ ਨਾਲ।
ਧੰਨਵਾਦ ਜੀ। ਸੋ ਇਹ ਸੀਗੇ ਪਰਾਸ਼ਰ ਪੱਪੀ ਜੀ, ਜਿਨ੍ਹਾਂ ਨੇ ਸਾਫ਼ ਕਿਹਾ ਵੀ ਨਾ ਤਾਂ ਡਾਇਨਾਸੌਰ ਆਣੇ ਨੇ, ਨਾ ਇਹ ਅਕਾਲੀ ਦਲ ਆਣਾ, ਤੇ ਹੁਣ ਸਤਾਈ ਦੀਆਂ ਚੋਣਾਂ ਦੇ ਵਿੱਚ ਨਤੀਜੇ ਸਭ ਤੋਂ ਇਹ ਪਹਿਲੇ ਦੇਖਣ ਨੂੰ ਮਿਲਣਗੇ ਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਬਾਈ ਦੇ ਵਿੱਚ ਸਰਕਾਰ ਬਣਾਈ ਹੈ, ਸਤਾਈ ਦੇ ਵਿੱਚ ਵੀ ਇਸੇ ਤਰੀਕੇ ਨਾਲ ਬਣਾਉਣਗੇ। ਜੁੜੇ ਰਹੋ Jan Hetaishi ਦੇ ਨਾਲ।